ਸਤਿ ਸ਼੍ਰੀ ਅਕਾਲ ਦੋਸਤੋ। ਪਹਿਲੀ ਵਾਰ ਮਾਂ ਬਣੀ ਦੇ ਮਾਨਸਿਕ ਵਲਵਲੇ। ਵਿਆਹ ਮਗਰੋਂ ਪਹਿਲਾ ਸਾਲ ਸੁਨਹਿਰੀ ਸੁਫ਼ਨੇ ਵਾਂਗ ਲੰਘ ਗਿਆ। ਅਕਸਰ ਮਾਣ ਕਰਿਆ ਕਰਦੀ ਕਿ ਮੇਰੀ ਪਸੰਦ ਜ਼ਿੰਦਗੀ ਦੀ ਹਰ ਕਸਵੱਟੀ 'ਤੇ ਪੂਰੀ ਉਤਰੀ ਸੀ। ਸਹੇਲੀਆਂ ਵਿੱਚ ਗੱਲ ਚੱਲ ਪੈਂਦੀ, ਬਾਕੀਆਂ ਦੇ ਕਿੰਨੇ ਸਾਰੇ ਗਿਲੇ-ਸ਼ਿਕਵੇ ਹੁੰਦੇ। ਟਾਈਮ ਨਹੀਂ ਦਿੰਦਾ, ਬਿਜ਼ਨਸ ਦੇ ਝਮੇਲੇ, ਮਾਂ-ਬਾਪ, ਖ਼ਰਚੇ-ਪਾਣੀ ਤੋਂ ਲੜਾਈ, ਨਿੱਕੀ-ਨਿੱਕੀ ਗੱਲ ਤੋਂ ਬਹਿਸ ਤੇ ਮੁੜ ਬੋਲ-ਬੁਲਾਰਾ। ਮੈਨੂੰ ਚੁੱਪ-ਚਾਪ ਬੈਠੀ ਨੂੰ ਵੇਖ ਅਕਸਰ ਮਖੌਲ ਕਰਦੀਆਂ, ਆਖਦੀਆਂ, "ਇਸ ਮੀਸਣੀ ਨੇ ਤੇ ਕੋਈ ਮੋਤੀ ਦਾਨ ਕੀਤੇ ਹੋਣੇ, ਐਡਾ ਵਧੀਆ ਨਾਲ ਦਾ ਮਿਲਿਆ, ਹਰ ਗੱਲ ਦਾ ਧਿਆਨ ਰੱਖਣ ਵਾਲਾ, ਹਰ ਗੱਲ ਸਿਰ ਸੁੱਟ ਕੇ ਮੰਨ ਲੈਣ ਵਾਲਾ, ਕਦੀ ਕੋਈ ਕਿੰਤੂ-ਪਰੰਤੂ ਨਹੀਂ।" ਫਿਰ ਜ਼ਿੰਦਗੀ ਵਿੱਚ ਇੱਕ ਵੱਡਾ ਮੋੜ ਆ ਗਿਆ। ਖ਼ੁਦ ਬੱਚਿਆਂ ਵਾਂਗ ਵਿਚਰਨ ਵਾਲੀ ਦੇ ਘਰ ਇੱਕ ਨਿੱਕੀ ਬੱਚੀ ਨੇ ਜਨਮ ਲਿਆ। ਸੋਚਣ ਦਾ ਨਜ਼ਰੀਆ ਬਦਲ ਜਿਹਾ ਗਿਆ। ਦੁਨੀਆ ਅਲੱਗ ਹੀ ਐਂਗਲ ਤੋਂ ਵੇਖਣੀ ਸ਼ੁਰੂ ਕਰ ਦਿੱਤੀ। ਕਿੰਨੇ ਸਾਰੇ ਲੋਕ ਆਏ, ਸਿਫ਼ਤਾਂ ਦੇ ਪੁਲ ਬੰਨ੍ਹੇ। ਕਿੰਨੀਆਂ ਸਾਰੀਆਂ ਅਸੀਸਾਂ। ਸਾਰੇ ਸਵਰਗਾਂ ਦੀ ਹੂਰ ਨੂੰ ਵਿਹੜੇ ਲਿਆਉਣ ਵਾਲੀ ਮਾਂ ਦਾ ਮੱਥਾ ਚੁੰਮਦੇ ਨਾ ਥੱਕਦੇ। ਮੈਂ ਅਕਸਰ ਹੀ ਕੋਲ ਪਈ ਧੀ ਨਾਲ ਗੱਲਾਂ ਕਰਦੀ ਰਹਿੰਦੀ। ਹੁਣ ਉਹ ਵੀ ਅੱਗਿਓਂ ਹੁੰਗਾਰਾ ਭਰਦੀ। ਮੈਂ ਉਸਦੇ ਬੁੱਲ੍ਹਾਂ ਨੂੰ ਚੁੰਮਦੀ, ਉਸਨੂੰ ਦੁੱਧ ਚੁੰਘਾਉਂਦੀ ਇੰਜ ਲੱਗਦਾ ਜਿੱਦਾਂ ਰੱਬ ਨੇ ਆਪਣੇ ਖ਼ਜ਼ਾਨੇ ਵਿੱਚੋਂ ਸਭ ਤੋਂ ਮਹਿੰਗਾ ਤੋਹਫ਼ਾ ਕੱਢ ਮੇਰੀ ਝੋਲੀ ਪਾਇਆ ਹੋਵੇ। ਪਰ ਨਾਲ ਦੇ ਵਿੱਚ ਇੱਕ ਫ਼ਰਕ ਜਿਹਾ ਮਹਿਸੂਸ ਹੋਣਾ ਸ਼ੁਰੂ ਹੋ ਗਿਆ। ਉਸਨੇ ਗੱਲਾਂ ਕਰਨੀਆਂ ਘੱਟ ਕਰ ਦਿੱਤੀਆਂ। ਜ਼ਿਆਦਾਤਰ ਟਾਈਮ ਬਾਹਰ ਹੀ ਰਿਹਾ ਕਰਦਾ। ਇੱਕ ਦੋ ਵਾਰ ਕਿਹਾ, ਛੇਤੀ ਆ ਜਾਇਆ ਕਰੋ, ਕਈ ਵਾਰ ਨਿੱਕੀ ਤੰਗ ਕਰਦੀ ਏ, ਪਰ ਕੋਈ ਖ਼ਾਸ ਅਸਰ ਨਾ ਹੋਇਆ। ਇੱਕ ਦੋ ਵਾਰ ਪਤਾ ਲੱਗਾ ਬਿਜ਼ਨਸ ਮੀਟਿੰਗ ਦੇ ਨਾਮ ਹੇਠ ਯਾਰਾਂ-ਦੋਸਤਾਂ ਦੀ ਮਹਿਫ਼ਲ ਦਾ ਲੁਤਫ਼ ਉਠਾਇਆ ਜਾ ਰਿਹਾ ਸੀ। ਮੈਂ ਉਸ ਦਿਨ ਪਹਿਲੀ ਵਾਰ ਖਿਝ ਕੇ ਬੋਲੀ। ਮੁੜ ਨਿੱਕੀ ਜਿਹੀ ਬਹਿਸ ਵੀ ਹੋ ਗਈ। ਜਦੋਂ ਉਸਦਾ ਗਿੱਲਾ ਡਾਇਪਰ ਬਦਲਦੀ ਤਾਂ ਅਕਸਰ ਦਿਲ ਵਿੱਚ ਆਉਂਦਾ ਕਿ ਇਹ ਚੀਜ਼ਾਂ ਉਸਨੂੰ ਵੀ ਆਉਣੀਆਂ ਚਾਹੀਦੀਆਂ ਨੇ। ਅੱਧੀ ਰਾਤ ਨੂੰ ਮੈਂ ਇਕੱਲੀ ਹੀ ਕਿਉਂ ਡਿਸਟਰਬ ਹੋਵਾਂ? ਇੱਕ ਦੋ ਵਾਰ ਰੋਂਦੀ ਹੋਈ ਨੂੰ ਜਾਣ-ਬੁੱਝ ਕੇ ਆਪਣਾ ਦੁੱਧ ਨਾ ਚੁੰਘਾਇਆ। ਜੇ ਕਿਤੇ ਹੋਰ ਉੱਚੀ ਰੋਵੇ ਤਾਂ ਕੋਲ ਘੁਰਾੜੇ ਮਾਰਦੇ ਦੀ ਨੀਂਦ ਖ਼ਰਾਬ ਤਾਂ ਹੋਵੇ। ਮੁੜ ਕੇ ਹੋਰ ਜ਼ੋਰ ਨਾਲ ਰੋਂਦੀ ਵੱਲ ਵੇਖ ਆਪਣੇ ਆਪ 'ਤੇ ਗੁੱਸਾ ਵੀ ਆਇਆ। ਪਰ ਆਪਣੇ ਆਪ 'ਤੇ ਆਇਆ ਵੀ ਤੇ ਆਪਣੇ ਆਪ 'ਤੇ ਇਸ 'ਤੇ ਨਿਕਲ ਗਿਆ। ਫਿਰ ਇੱਕ ਦਿਨ ਮੈਥੋਂ ਬਿਨਾਂ ਪੁੱਛਿਆਂ ਹੀ ਮਨੋਵਿਗਿਆਨ ਦੇ ਡਾਕਟਰ ਨਾਲ ਅਪੁਆਇੰਟਮੈਂਟ ਬਣਾ ਲਈ। ਉਸ ਦਿਨ ਫੇਰ ਬੜੀ ਲੜਾਈ ਹੋਈ। ਮੈਂ ਆਖਿਆ, ਤੁਸੀਂ ਲੋਕ ਮੈਨੂੰ ਪਾਗਲ ਸਮਝਦੇ ਹੋ ਜਾਂ ਪਾਗਲ ਕਰ ਦੇਣਾ ਚਾਹੁੰਦੇ ਹੋ? ਫਿਰ ਮਗਰੋਂ ਪਰਿਵਾਰ ਵਾਲਿਆਂ ਨਾਲ ਹੁੰਦੀ ਹੌਲੀ-ਹੌਲੀ ਘੁਸਰ-ਫੁਸਰ ਤੋਂ ਮਨ ਵਿੱਚ ਕਿੰਨੇ ਸਾਰੇ ਸ਼ੰਕੇ ਪੈਦਾ ਹੁੰਦੇ। ਫਿਰ ਗੱਲ ਮੇਰੇ ਘਰ ਤੱਕ ਅੱਪੜੀ ਤਾਂ ਡੈਡ ਮੈਨੂੰ ਘਰੇ ਲੈ ਗਏ। ਹੁਣ ਵੀ ਮੇਰਾ ਸਾਰਾ ਧਿਆਨ ਇਹਨਾਂ ਵੱਲ ਹੀ ਰਹਿੰਦਾ। ਵਾਰ-ਵਾਰ ਫੋਨ ਕਰਦੀ, ਕਿੰਨੇ ਸਾਰੇ ਸਵਾਲ ਪੁੱਛਦੀ, ਕਿਸਦੇ ਨਾਲ ਗੱਲ ਕਰਦੇ ਹੋ, ਕੋਈ ਹੋਰ ਤਾਂ ਨਹੀਂ ਆ ਗਈ ਲਾਈਫ ਵਿੱਚ? ਇਸ ਸਵਾਲ ਮਗਰੋਂ ਵੀ ਸਾਡੀ ਅਕਸਰ ਲੜਾਈ ਹੋ ਜਾਂਦੀ।
ਮੈਂ ਸੋਚਾਂ-ਸੋਚਾਂ ਵਿੱਚ ਬਹੁਤ ਅੱਗੇ ਨਿਕਲ ਜਾਇਆ ਕਰਦੀ। ਵਖਰੇਵਾਂ, ਤਲਾਕ ਤੇ ਹੋਰ ਵੀ ਬਹੁਤ ਕੁਝ। ਅਕਸਰ ਆਪਣੀ ਜ਼ਿੰਦਗੀ ਬਾਰੇ ਕਿੰਨੀਆਂ ਸ਼ਿਕਾਇਤਾਂ ਕਰਦੀ ਰਹਿੰਦੀ। ਪੁਰਾਣੀਆਂ ਸਹੇਲੀਆਂ ਮੈਨੂੰ ਆਪਣੇ ਨਾਲੋਂ ਕਈ ਗੁਣਾ ਜ਼ਿਆਦਾ ਬਿਹਤਰ ਜਾਪਦੀਆਂ। ਫਿਰ ਹੋਰ ਵੀ ਕਿੰਨੇ ਸਾਰੇ ਉਤਰਾਅ-ਚੜ੍ਹਾਅ ਆਏ, ਕਿੰਨੀਆਂ ਮੀਟਿੰਗਾਂ ਤੇ ਸਲਾਹ-ਮਸ਼ਵਰੇ ਹੋਏ। ਕੁਝ ਆਪਣੇ ਆਪ ਨੂੰ ਸਮਝਾਇਆ ਤੇ ਕੁਝ ਫੇਰ ਬਦਲ ਇਹਨਾਂ ਨੇ ਵੀ ਕੀਤੇ। ਫਿਰ ਅਖੀਰ ਹੌਲੀ-ਹੌਲੀ ਗੱਡੀ ਲਾਈਨ 'ਤੇ ਆਉਣੀ ਸ਼ੁਰੂ ਹੋ ਗਈ। ਪਰ ਕੁਝ ਗੱਲਾਂ ਆਖਣਾ ਚਾਹਾਂਗੀ ਕਿ ਬੱਚੇ ਦੇ ਜਨਮ ਮਗਰੋਂ ਮਾਂ ਦੇ ਅੰਦਰ ਅਕਸਰ ਹੀ ਕਿੰਨੇ ਸਾਰੇ ਤੂਫ਼ਾਨ ਉੱਠਦੇ ਹੀ ਰਹਿੰਦੇ ਨੇ, ਕਿੰਨੇ ਸਾਰੇ ਡਰ ਹੁੰਦੇ ਨੇ। ਇੰਜ ਲੱਗਦਾ ਕੋਈ ਕੀਮਤੀ ਚੀਜ਼ ਗੁਆਚ ਰਹੀ ਹੋਵੇ, ਕੋਈ ਬਹੁਤ ਹੀ ਜ਼ਿਆਦਾ ਪਿਆਰੀ ਚੀਜ਼ ਚੋਰੀ ਕਰ ਰਿਹਾ ਹੋਵੇ, ਕੋਈ ਆਪਣਾ ਨਜ਼ਰਅੰਦਾਜ਼ ਕਰੇ, ਇਹ ਤਾਂ ਬਿਲਕੁਲ ਵੀ ਜਰਿਆ ਨਹੀਂ ਜਾਂਦਾ। ਕਿਸੇ ਨੂੰ ਮੇਰੀਆਂ ਸਰੀਰਕ ਬਣਤਰਾਂ ਵਿੱਚ ਆਈਆਂ ਖਾਮੀਆਂ ਨਜ਼ਰ ਆ ਰਹੀਆਂ ਹਨ, ਕੋਈ ਮੇਰੀ ਜਗ੍ਹਾ ਲੈ ਰਿਹਾ ਏ, ਕੋਈ ਮੈਨੂੰ ਧੋਖਾ ਦੇ ਰਿਹਾ ਏ, ਵਗੈਰਾ-ਵਗੈਰਾ। ਇਹਨਾਂ ਸਾਰਿਆਂ ਵਲਵਲਿਆਂ ਦਾ ਇੱਕੋ ਇੱਕ ਬਸ ਇਹੋ ਇਲਾਜ ਹੈ ਕਿ ਇੱਕ ਤੋਂ ਦੋ ਹੋ ਗਏ ਵਜੂਦਾਂ ਨਾਲ ਬਿਤਾਇਆ ਜਾਂਦਾ ਸਮਾਂ ਵੀ ਦੋ ਗੁਣਾ ਕਰ ਦਿੱਤਾ ਜਾਵੇ। ਵਿਆਹ ਵਾਲੇ ਲਾਲ ਸੂਹੇ ਜੂੜੇ ਵਿੱਚ ਸਜੀ ਨੂੰ ਵੇਖਦਿਆਂ ਐਨੀ ਗੱਲ ਵੀ ਜ਼ਿਹਨ ਵਿੱਚ ਜ਼ਰੂਰ ਰੱਖੀ ਜਾਵੇ ਕਿ ਸਾਲ ਬਾਅਦ ਜਣੇਪਾ ਪੀੜਾਂ ਦੀ ਭੰਡੀ ਹੋਈ ਵਿੱਚ ਵਕਤੀ ਤੌਰ 'ਤੇ ਕਈ ਤਰ੍ਹਾਂ ਦੇ ਸਰੀਰਕ ਵਿਗਾੜ ਵੀ ਆਉਣੇ ਨੇ। ਇਸ ਦਾ ਵਜੂਦ ਮੈਨੂੰ ਉਦੋਂ ਵੀ ਇੰਨਾ ਹੀ ਪ੍ਰਵਾਨਿਤ ਹੋਵੇਗਾ ਜਿੰਨਾ ਹੁਣ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ।